cgc Jhanjeri ਦੀ ਟੀਬੀਆਈ ਐਸੋਸੀਏਸ਼ਨ ਦੇ ਅਧੀਨ ਇੱਕ ਕੁਲੀਨ ਇਨਕਿਊਬੇਟਰ Venture Nest ਦੇ ਸ਼ਾਨਦਾਰ ਉਦਘਾਟਨ ਨਾਲ mohali ਦਾ ਉੱਦਮੀ ਲੈਂਡਸਕੇਪ ਇੱਕ ਪਰਿਵਰਤਨਸ਼ੀਲ ਮੀਲ ਪੱਥਰ ਤੇ ਪਹੁੰਚ ਗਿਆ ਹੈ। ਇਸ ਸਮਾਗਮ ਵਿੱਚ Lahori Zeera ਦੇ ਸੰਸਥਾਪਕ Saurabh Munjal ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਸਨਮਾਨਿਤ ਮਹਿਮਾਨਾਂ ਵਿੱਚ Punjab State Council for Science and Technology ਦੀ ਸੰਯੁਕਤ director doctor Dapinder Kaur Bakshi, innovation mission Punjab ਦੇ CEO Somveer ਆਨੰਦ, ਪੇਟੀਐਮ ਦੇ ਸਾਬਕਾ ਵੀਪੀ ਸੌਰਵ ਜੈਨ, CII Ludhiana ਦੇ ਚੇਅਰਮੈਨ ਲੋਕੇਸ਼ ਜੈਨ ਅਤੇ ਅਦਿਤੀ ਸਿੰਘ ਸ਼ਾਮਿਲ ਸਨ। ਇਸ ਮੌਕੇ MD Arsh Dhaliwal ਨੇ ਕਿਹਾ ਕਿ Venture Nest co-working space, networking, ਸਲਾਹਕਾਰ, ਫੰਡਿੰਗ ਅਤੇ ਕਾਨੂੰਨੀ ਸਹਾਇਤਾ ਵਰਗੇ ਸਰੋਤ ਪ੍ਰਦਾਨ ਕਰਕੇ startups ਨੂੰ ਪਾਲਣ ਲਈ ਵਚਨਬੱਧ ਹੈ। AI, ML, deep tech, food tech, edtech, fitness, sustainable cities, agritech ਅਤੇ ਫੈਸ਼ਨ ਟੈਕਨੋਲੋਜੀ ਵਰਗੇ ਖੇਤਰਾਂ ਤੇ ਕੇਂਦਰਿਤ ਹੈ। ਇਸ ਦਾ ਉਦੇਸ਼ ਨਵੀਨਤਾ ਅਤੇ ਵਿਕਾਸ ਕਰਵਾਉਣਾ ਹੈ। ਉਹਨਾਂ ਨੇ ਅੱਗੇ ਕਿਹਾ ਕਿ Venture Nest ਨੇ ਸਰਕਾਰੀ ਕੈਟਾਲਿਸਟਸ, ਇਨਵੈਸਟਮੈਂਟ ਪਾਰਟਨਰਸ, ਈਕੋਸਿਸਟਮ ਇਨੇਬਲਰਸ ਅਤੇ ਐਕਸੀਲੇਟਰਾਂ ਨਾਲ 30 MOU ਦਾ ਐਲਾਨ ਕਰ ਦਿੱਤਾ ਹੈ। ਇਹ ਸਾਂਝੇਦਾਰੀਆਂ startups ਨੂੰ ਮਹੱਤਵਪੂਰਨ ਸਰੋਤਾਂ, ਫੰਡਿੰਗ, ਸਲਾਹਕਾਰ ਅਤੇ ਨੈਟਵਰਕਿੰਗ ਮੌਕਿਆਂ ਤੱਕ ਪਹੁੰਚ ਪ੍ਰਦਾਨ ਕਰਨਗੀਆਂ। ਇਨਕਿਊਬੇਟਰ ਅਤੇ startups ਦੇ CEO doctor Ati Priye ਨੇ ਇਸ ਸਮੇਂ ਦੱਸਿਆ ਕਿ ਇਹ ਸਹਿਯੋਗ ਇੱਕ ਜੀਵੰਤ startups ਈਕੋਸਿਸਟਮ ਨੂੰ ਉਤਸ਼ਾਹਿਤ ਕਰਨ ਦੇ ਵਿੱਚ ਮਹੱਤਵਪੂਰਨ ਹਨ। Venture Nest ਨਵੀਨਤਾ ਅਤੇ ਉੱਦਮੀ ਸਫਲਤਾ ਦਾ ਆਧਾਰ ਬਣਨ ਲਈ ਤਿਆਰ ਹੈ, ਜੋ ਕਿ ਖੇਤਰ ਵਿੱਚ ਸ਼ੁਰੂਆਤ ਲਈ ਵਿਕਾਸ ਅਤੇ ਮੌਕਿਆਂ ਦੇ ਇੱਕ ਨਵੇਂ ਯੁੱਗ ਦੀ ਨਿਸ਼ਾਨਦੇਹੀ ਕਰਦਾ ਹੈ।